ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। Chardikla Panjab.
ਤੇ ਲੋ ਜੀ, ਹਾਜ਼ਰ ਆ ਜੀ ਅੱਜ ਨਵੀਂ ਅਪਡੇਟ ਦੇ ਨਾਲ ਆ ਕੰਗਣਾ ਰਣਾਵਤ ਦੀ।
ਹੂੰ ਹੂੰ ਕੰਗਨਾ
ਹਾਂ,
ਕੰਗਣਾ ਰਣਾਵਤ ਨੇ ਜੀ ਮੰਗੀ ਬੇਬੇ ਮਹਿੰਦਰਾ ਕੌਰ ਤੋਂ ਮੁਆਫੀ
ਰਣੌਤ।
ਮਾਫੀ
ਹੂੰ
ਤੇ ਬੇਬੇ ਨੇ ਕੀਤਾ ਪੰਜਾਬ ਦਾ ਸਿਰ ਉੱਚਾ।
ਦਾ ਸਿਰ ਉੱਚਾ।
ਉੱਚਾ।
ਆਓ ਪਹਿਲੇ ਵੀਡੀਓ ਦੇਖਦੇ ਆ, ਫਿਰ ਕਰਦੇ ਇਸ ਤੇ ਵਿਚਾਰ ਸਾਂਝੇ ਤੇ ਰਹਿਣਾ ਤੁਸੀਂ ਸਾਡੇ ਨਾਲ।
ਹਾਂਜੀ।
ਹਾਂ।
ਸਾਡੇ ਕੋਲ ਵੀਡੀਓ ਹੈ ਜੀ ਲੋਕ ਆਵਾਜ਼ ਟੀਵੀ ਵਾਲਿਆਂ ਦੀ, ਬਹੁਤ ਹੀ ਵਧੀਆ ਅਪਡੇਟਸ ਦਿੰਦੇ ਨੇ ਆਪਣੇ
ਹੂੰ ਹੂੰ
ਹਾਂਜੀ।
ਚੈਨਲ ਤੇ।
ਮਾਫੀ ਮੰਗ ਲਈ ਹੈ ਬੇਬੇ ਮਹਿੰਦਰ ਕੌਰ ਦੇ ਪਰਿਵਾਰ ਤੋਂ, ਅੱਜ ਅਦਾਲਤ ਦੇ ਵਿੱਚ ਪੇਸ਼ ਹੋ ਕੇ ਮੁਆਫੀ ਮੰਗ ਲਈ ਹੈ। ਔਰ ਇਹ ਵੱਡੀ ਖਬਰ ਹੈ ਕਿ ਕੰਗਣਾ ਰਣੌਤ ਜਿਹੜੀ ਲੰਮੇ ਸਮੇਂ ਤੋਂ ਅੜੀ ਆਉਂਦੀ ਸੀ, ਕਦੇ ਸੁਪਰੀਮ ਕੋਰਟ ਕਦੇ ਕਿਤੇ ਜਾਂਦੀ ਸੀ, ਤਾਂ ਅੱਜ ਬੇਬੇ ਮਹਿੰਦਰ ਕੌਰ ਦੇ ਪਤੀ ਨੂੰ ਮਿਲ ਕੇ ਉਹਨਾਂ ਨੇ ਇਹ ਗੱਲ ਨੂੰ ਕਿਹਾ ਕਿ ਮੇਰੀ ਕੋਈ ਭਾਵਨਾ ਨਹੀਂ ਸੀ ਤੁਹਾਨੂੰ ਠੇਸ ਪਹੁੰਚਾਉਣ ਦੀ, ਤੁਹਾਨੂੰ ਕਿ ਕਿਸੇ ਨੂੰ ਵੀ। ਤਾਂ ਜਿਹਦੇ ਤੇ ਉਹਨਾਂ ਨੇ ਮਾਫੀ ਮੰਗੀ, ਅੱਜ ਮਾਨਹਾਨੀ ਦਾ ਕੇਸ ਚੱਲ ਰਿਹਾ ਸੀ, ਉਹਦੇ ਵਿੱਚ ਮਾਫੀ ਮੰਗੀ ਹੈ। ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਭੁਗਤ ਕੇ ਗਏ ਕੰਗਣਾ ਰਣੌਤ, ਐਮਪੀ ਕੰਗਣਾ ਰਣੌਤ, ਜਿਨ੍ਹਾਂ ਤੇ ਇੱਕ ਮਾਮਲਾ ਚੱਲਦਾ ਸੀ ਜਿਹਦੇ ਵਿੱਚ ਇੱਕ ਬੇਬੇ ਮਹਿੰਦਰ ਕੌਰ ਤੇ ਉਹਨਾਂ ਨੇ ਇੱਕ ਕਮੈਂਟ ਕੀਤਾ ਸੀ ਕਿ ਸੌ ਸੌ ਰੁਪਏ ਦਿਹਾੜੀ ਦੇ ਵਿੱਚ ਹੀ ਔਰਤਾਂ ਆ ਜਾਂਦੀਆਂ। ਬਿਲਕੁਲ ਬਾਨਾਂ ਨੂੰ ਲੈ ਕੇ ਜੋ ਸ਼ਹੀਨ ਬਾਗ 'ਚ ਮੋਰਚਾ ਚੱਲਦਾ ਸੀ, ਉਹਦੇ ਨਾਲ ਜੋੜ ਕੇ ਕਿਸਾਨੀ ਅੰਦੋਲਨ ਮੌਕੇ ਬੇਬੇ ਮਹਿੰਦਰ ਕੌਰ ਤੇ ਕਮੈਂਟ ਕੀਤਾ ਸੀ। ਤਾਂ ਅੱਜ ਅਦਾਲਤ 'ਚ ਪੇਸ਼ ਹੋ ਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਆਪਦੀ ਮਾਫੀ ਮੰਗ ਲਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕਿਸੇ ਤਰੀਕੇ ਦੀ ਕੋਈ ਭਾਵਨਾ ਨਹੀਂ ਸੀ, ਕਿਸੇ ਤਰੀਕੇ ਦੀ ਠੇਸ ਪਹੁੰਚਾਉਣ ਦੀ ਕੋਈ ਭਾਵਨਾ ਨਹੀਂ ਸੀ। ਅੱਜ ਉਹਨਾਂ ਨੇ ਮਹਿੰਦਰ ਕੌਰ ਦੇ ਪਤੀ ਨੂੰ ਮਿਲ ਕੇ ਸਾਰੀ ਗੱਲ ਦੇ ਉੱਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਕੋਈ ਅਜਿਹੀ ਭਾਵਨਾ ਨਹੀਂ ਸੀ, ਨਾ ਉਹਨਾਂ ਦੀ ਹੋਵੇਗੀ। ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਜੋ ਮੀਡੀਆ ਨਾਲ ਗੱਲਬਾਤ ਕਰਨ ਦੀ ਥੋੜਾ ਸਮਾਂ ਗੱਲਬਾਤ ਕੀਤਾ, ਉਹਦੇ 'ਚੋਂ ਕਲੀਅਰ ਕਰ ਗਿਆ ਕਿ ਉਹਦੇ ਲਈ ਉਹਨਾਂ ਨੇ ਜਿਹੜੀ ਉੱਥੇ ਅਦਾਲਤ ਦੇ ਵਿੱਚ ਮਾਫੀ ਮੰਗ ਲਈ ਹੈ ਆਪ ਦਾ ਜਿਹੜਾ ਕੇਸ ਨੂੰ ਲੈ ਕੇ, ਕਿਉਂਕਿ ਮਾਨਹਾਨੀ ਦੇ ਕੇਸ ਦੇ ਵਿੱਚ ਜ਼ਿਆਦਾਤਰ ਇਹੀ ਹੁੰਦਾ ਕਿ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ ਤੇ ਜੇਕਰ ਕੋਈ ਵਿਅਕਤੀ ਮਾਫੀ ਮੰਗਦਾ ਤਾਂ ਕਈ ਵਾਰ ਉਹਨੂੰ ਕੇਸਾਂ ਤੋਂ ਖਹਿੜਾ ਵੀ ਜਿਹੜਾ ਉਹ ਛੁੱਟ ਜਾਂਦਾ। ਤਾਂ ਬੜੇ ਲੰਮੇ ਸਮੇਂ ਤੋਂ ਇਹ ਮਾਮਲਾ ਲਟਕਦਾ ਸੀ, ਬੜਾ ਕੋਸ਼ਿਸ਼ ਕੀਤੀ ਕੰਗਣਾ ਰਣੌਤ ਨੇ ਬਚਣ ਦੀ, ਕਦੇ ਸੁਪਰੀਮ ਕੋਰਟ ਕਦੇ ਉੱਚ ਅਦਾਲਤਾਂ ਦੇ ਵਿੱਚ ਜਾ ਕੇ, ਪਰ ਅੱਜ ਆਖਰ ਪੇਸ਼ ਹੋਣਾ ਹੀ ਪਿਆ। ਤਾਂ ਕਈ ਵਾਰ ਇਹ ਚੀਜ਼ ਹੁੰਦੀ ਹੈ ਕਿ ਜਦੋਂ ਅਸੀਂ ਕੋਈ ਸ਼ਬਦ ਬੋਲਦੇ ਹਾਂ ਤਾਂ ਬੜੇ ਸੋਚ ਸਮਝ ਕੇ, ਬੜੇ ਸੰਕੋਚ ਨਾਲ, ਬੜੇ ਸਾਵਧਾਨੀ ਨਾਲ, ਬੜੇ ਤਰੀਕੇ ਨਾਲ ਬੋਲਣੇ ਚਾਹੀਦੇ ਆ। ਇਹ ਨਾ ਹੋਵੇ ਕਿ ਤੁਹਾਡੇ ਬੋਲੇ ਹੋਏ ਸ਼ਬਦਾਂ ਦਾ ਤੁਹਾਨੂੰ ਦੇਣੇ ਪੈਣ। ਇਹ ਸ਼ਬਦ ਦੇਣੇ ਹੀ ਆਏ ਆ ਕਿ ਇੱਕ ਜਿਹੜੀ ਹੈ ਬਾਲੀਵੁੱਡ ਦੀ ਐਕਟਰਸ, ਇੱਕ ਮੌਕੇ ਦੀ ਐਮਪੀ, ਤੇ ਉਹਨੂੰ ਇੱਕ ਅਦਾਲਤ ਦੇ ਵਿੱਚ ਆ ਕੇ ਪੇਸ਼ ਹੋਣਾ ਪਿਆ। ਬੜੀਆਂ ਭਾਈ ਦੌੜ ਤੋਂ ਬਾਅਦ ਬਠਿੰਡਾ ਵਿਖੇ ਆਉਣਾ ਪਿਆ। ਬੇਸ਼ੱਕ ਉਹਨਾਂ ਨੇ ਕਿਹਾ ਕਿ ਬਠਿੰਡਾ ਆ ਕੇ ਖੁਸ਼ੀ ਹੋਈ, ਪਰ ਸਭ ਨੂੰ ਹੀ ਪਤਾ ਕਿ ਤਰੀਕਾਂ ਤੇ ਆ ਕੇ ਖੁਸ਼ੀ ਕਿਹਨੂੰ ਹੁੰਦੀ ਹੈ, ਕਿੰਨਾ ਕੁ ਕੋਈ ਖੁਸ਼ ਹੁੰਦਾ ਤਰੀਕ ਤੇ ਆ ਕੇ, ਇਹ ਸਾਰਿਆਂ ਨੂੰ ਪਤਾ। ਪਰ ਉਸ ਮਹਿੰਦਰ ਕੌਰ ਬੇਬੇ ਦੀ ਜਿਹੜੀ ਹੈ ਉਹ ਜੇ ਕਹਿ ਲਈਏ ਕਿ ਆਪਣੇ ਸਟੈਂਡ ਤੇ ਖੜੇ ਰਹਿਣਾ, ਉਸ ਵੱਲੋਂ ਜਿਹੜਾ ਕੇਸ ਕੀਤਾ ਤੇ ਐਂਡ ਤੱਕ ਉਹਨੂੰ ਲੈ ਕੇ ਜਾਣਾ ਤੇ ਅੱਜ ਕੰਗਣਾ ਰਣੌਤ ਨੂੰ ਇੱਥੇ ਪੇਸ਼ ਕਰਨਾ, ਇਹ ਸਾਰੀ ਜਿਹੜੀ ਘਟਨਾ ਹੈ। ਉਹਨੇ ਇੱਕ ਗੱਲ ਇੱਥੇ ਜ਼ਰੂਰ ਦੱਸਦੀ ਹੈ, ਕੋਈ ਵੀ ਸ਼ਬਦ ਬੋਲਣ ਤੋਂ ਪਹਿਲਾਂ, ਕੋਈ ਵੀ ਗੱਲ ਕਰਨ ਤੋਂ ਪਹਿਲਾਂ ਇੱਕ ਵਾਰ ਸੋਚੋ ਜ਼ਰੂਰ। ਤੁਹਾਡਾ ਬੋਲਿਆ ਹੋਇਆ ਸ਼ਬਦ, ਸਿਆਣੇ ਕਹਿੰਦੇ ਕਿ ਤਲਵਾਰਾਂ ਦੇ ਫੱਟ ਜ਼ਰੂਰ ਮਿਟ ਜਾਂਦੇ ਆ, ਪਰ ਬੋਲਾਂ ਦੇ ਸ਼ਬਦਾਂ ਦੇ ਫੱਟ ਕਦੇ ਵੀ ਨਹੀਂ ਮਿਟਦੇ। ਸ਼ਬਦ ਜਿਹੜੇ ਆ ਉਹ ਦੇਣੇ ਆਉਂਦੇ ਆ, ਇਹਨਾਂ ਦੀਆਂ ਗੱਲਾਂ ਦੇਣੀਆਂ ਆਉਂਦੀਆਂ, ਤੇ ਜਿਹੜੀ ਅੱਜ ਕੰਗਣਾ ਰਣੌਤ ਨੂੰ ਵੀ ਦੇਣੀਆਂ ਆਈਆਂ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਬਾਲੀਵੁੱਡ ਦੀ ਸਟਾਰ, ਬੇਸ਼ੱਕ ਕਈ ਫਿਲਮਾਂ ਵੀ ਫਲਾਪ ਹੋ ਚੁੱਕੀਆਂ, ਪਰ ਫਿਲਮਾਂ ਫਲਾਪ ਹੋਣ ਦਾ ਵੱਡਾ ਕਾਰਨ ਵੀ ਜਦੋਂ ਤੋਂ ਪੰਜਾਬ ਦੇ ਵਿੱਚ ਪੰਜਾਬੀਆਂ ਨਾਲ ਪੰਗੇ, ਕਿਸਾਨਾਂ ਨਾਲ ਪੰਗੇ ਲੈਣੇ ਸ਼ੁਰੂ ਕੀਤੇ ਆ, ਇੱਕ ਪਾਰਟੀ ਦੀ ਹੋ ਕੇ ਖੜ ਗਿਆ, ਕਿਉਂਕਿ ਜਿਹੜਾ ਅਦਾਕਾਰ ਹੁੰਦਾ ਸਾਂਝਾ ਹੁੰਦਾ। ਪਰ ਜਦੋਂ ਬੀਜੇਪੀ ਵੱਲੋਂ ਪੂਰੇ ਟੋਟਲ ਬੀਜੇਪੀ ਦੇ ਹੱਕ 'ਚ ਭੁਗਤੇ, ਵੱਖ-ਵੱਖ ਤਰੀਕੇ ਦੇ ਨਾਲ ਬੀਜੇਪੀ ਦੀ ਸਪੋਰਟ ਕੀਤੀ, ਐਮਪੀ ਦੀ ਚੋਣ ਲੜੇ, ਤਾਂ ਉਸ ਤੋਂ ਬਾਅਦ ਫਿਲਮਾਂ ਵੀ ਫਲਾਪ ਹੋਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦੇ ਥੱਪੜ ਵਾਲਾ ਮਾਮਲਾ ਵੀ ਸਭ ਨੂੰ ਯਾਦ ਹੈ। ਨਾਲ ਹੀ ਜਿਹੜਾ ਪੰਜਾਬ ਆਏ ਇੱਕ ਵਾਰ ਤੇ ਉਹਨਾਂ ਨੂੰ ਇੱਥੇ ਰੋਕਿਆ ਗਿਆ, ਵਿਰੋਧ ਕੀਤਾ ਗਿਆ, ਉਦੋਂ ਵੀ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਬੜਾ ਮਾਹੌਲ ਖਰਾਬ ਹੈ। ਹੁਣ ਵੀ ਨਸ਼ੇ ਨੂੰ ਲੈ ਕੇ ਪੰਜਾਬ ਤੇ ਟਿੱਪਣੀਆਂ, ਤਾਂ ਅੱਜ ਪੰਜਾਬ ਦੀ ਇੱਕ ਬੇਬੇ ਨੇ ਬਠਿੰਡਾ ਦੀ ਅਦਾਲਤ ਦੇ ਵਿੱਚ ਸੱਦਣ ਤੇ ਮਜਬੂਰ ਕਰ ਦਿੱਤਾ ਹੈ ਕੰਗਣਾ ਰਣੌਤ ਨੂੰ।
आज बठिंडा में आकर मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार हैं। और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है, कोई भी, हर एक माता जो है मेरे लिए, पंजाब की हो हिमाचल की हो, पूजनीय है। और हर एक बहन जो है, बेटी जो है, उसके लिए मैं सब मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई कंगना जी उस वक्त, चाहे जाने में हुई अनजाने में हुई, गलती हुई है।
देखिए भैया, आप अगर केस को देखें अच्छे से तो मैं मेरा तो ओरिजिनल उसमें कुछ वाकया था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है। एक जो है, एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो जो मिसअंडरस्टैंडिंग हुई है उसको लेकर हमने खेद जताया है। और माता जी को अगर कोई ठेस पहुंची है तो उससे बहुत ज़्यादा दुख की बात है।
दादी को मिले आप आज? दादी से मिले, मुलाकात हुई दादी से?
ये दादी जी नहीं आए थे, उनके पति जी आए थे, तो उनको मैंने ये संदेश दिया है जी।
Thank you, thank you.
ਹੂੰ
ਕਿ
ਤੇ ਵੈਸੇ ਮੇਰੇ ਖਿਆਲ ਤੋਂ ਮਾਫੀ ਨਹੀਂ ਮਿਲਣੀ ਚਾਹੀਦੀ ਜਿੰਨਾ
ਕੰਗਣਾ ਰਣੌਤ।
ਹੂੰ
ਇਹਨੇ ਪੰਜਾਬ ਦਾ ਦਿਲ ਦੁਖਾਇਆ ਹੈ।
ਹਮ,
ਸਹੀ ਗੱਲ ਹੈ, ਇਸ ਲਈ ਤੇ ਕਹਿੰਦੇ ਆ ਪਹਿਲੇ ਤੋਲੋ ਫਿਰ
ਹਾਂ,
ਫਿਰ ਬੋਲੋ।
ਬੋਲੋ।
ਫਿਰ ਬੋਲੋ, ਸੋਚ ਸਮਝ ਕੇ ਬੋਲਣਾ ਚਾਹੀਦਾ ਨਾ।
ਹੂੰ
ਲਫ਼ਜ਼ਾਂ ਦਾ ਚੁਣਾਵ ਹਮੇਸ਼ਾ ਇਨਸਾਨ ਨੂੰ ਨਾ ਸੋਚ ਸਮਝ ਕੇ ਕਰਨਾ
ਸੋਚ ਸਮਝ ਕੇ
ਬਿਲਕੁਲ।
ਚਾਹੀਦਾ। ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਤਲਵਾਰਾਂ ਤੇ ਫੱਟ ਤੇ ਸੀਤੇ ਜਾਂਦੇ ਨੇ, ਪਰ
ਕਰਨਾ ਚਾਹੀਦਾ।
ਹੂੰ
ਲਫ਼ਜ਼ਾਂ ਦੇ ਬੋਲ ਜਿਹੜੇ ਹੁੰਦੇ ਨੇ ਉਹ ਕਦੀ ਨਹੀਂ ਪਾੜਦੇ।
ਹਾਂ, ਉਹ ਇਨਸਾਨ ਨੂੰ
ਹਾਂਜੀ, ਇਸ ਲਈ ਸੋਚ ਸਮਝ ਕੇ ਬੋਲੋ।
ਸੋਚ ਸਮਝ ਕੇ ਬੋਲਣਾ ਚਾਹੀਦਾ, ਨਹੀਂ ਭੁੱਲਦੇ, ਬਾਕੀ ਸਹੀ ਗੱਲ ਹੈ।
ਕਦੇ ਵੀ ਨਹੀਂ ਭੁੱਲਦੇ ਹੈਗੇ।
ਉਹ ਲਫ਼ਜ਼ ਨਾ ਬੋਲੋ ਜੋ ਕਿਸੇ ਦੀ ਦਿਲ ਆਜ਼ਾਰੀ ਕਰੇ।
ਹਮ ਹਾਂ, ਦਿਲ ਆਜ਼ਾਰੀ ਦਾ ਬਾਇਸ ਬਣੇ।
ਹੁਣ ਦੇਖੋ ਨਾ, ਉਸ ਸਮੇਂ, ਉਸ ਟਾਈਮ ਤੇ ਜਦੋਂ ਕਿਸਾਨ ਅੰਦੋਲਨ ਸੀਗਾ, ਉਸ ਟਾਈਮ ਹਰ ਮਤਲਬ ਤੁਸੀਂ ਦੇਖੋ ਕਿਸ ਤਰ੍ਹਾਂ ਪ੍ਰੋਟੈਸਟ ਕਰ ਰਹੇ ਸੀਗੇ, ਗਰਮੀਆਂ ਦੇ ਦਿਨ ਸੀਗੇ, ਕਿਸ ਤਰ੍ਹਾਂ ਪਸੀਨੇ ਆਏ ਹੋਏ ਸੀਗੇ,
ਹਾਂ। ਹੂੰ
ਹੂੰ
ਕਿਸ ਤਰ੍ਹਾਂ ਉਹ ਸਾਰੇ ਮਤਲਬ ਪ੍ਰੋਟੈਸਟ ਤੇ ਬੈਠੇ ਸੀਗੇ। ਤੇ ਇਹ ਮਤਲਬ ਕਿ ਇਹ ਕੌਣ ਹੁੰਦੇ ਆ ਕਹਿਣ ਵਾਲੇ ਕਿ ਜੀ ਇਹ ਔਰਤਾਂ ਜਿਹੜੀਆਂ ਨੂੰ ਸੌ ਸੌ ਰੁਪਈਆ ਦੇ ਕੇ ਦਿਹਾੜੀ ਤੇ ਲੈ
ਹੂੰ
ਹੂੰ
ਕੇ ਆਏ ਹੋਏ ਆ।
ਦੇਖੋ, ਲੋਕ ਆਪਣੇ ਹੱਕ ਵਾਸਤੇ ਨਿਕਲੇ ਸੀ,
ਹੱਕ ਦੇ ਲਈ ਯਾਰ ਉਹ ਬੈਠੇ ਹੋਏ ਸੀ
ਆ ਹੱਕ
ਲੋਕ ਆਪਣੇ ਦਿਲੋਂ
ਆਪਣੇ ਹੈਂ।
ਵਾਸਤੇ, ਹਾਂ।
ਨਿਕਲੇ ਸੀ, ਆਪਣੀ ਵਿਲਿੰਗ ਨਾਲ ਨਿਕਲੇ ਸੀ, ਲੋਕ ਆਪਣੇ ਹੱਕ ਵਾਸਤੇ ਨਿਕਲੇ ਸੀ।
ਹੂੰ
ਤੇ ਫਿਰ ਇਹ ਕਿਵੇਂ ਕਹਿਣਾ ਨਹੀਂ ਚਾਹੀਦਾ ਸੀਗਾ।
ਲੇਕਿਨ ਗਲਤ ਗੱਲ ਹੈ ਨਾ, ਕਿਸੇ ਨੂੰ ਇੰਝ ਕਹਿਣਾ ਨਹੀਂ ਨਾ ਚਾਹੀਦਾ ਸੀ। ਉਦੋਂ ਹੀ ਪਹਿਲੇ ਸੋਚ ਸਮਝ ਕੇ ਬੰਦਾ ਇਸਤੇਮਾਲ ਕਰ ਲੇ ਕਿ ਮੈਂ ਕੀ ਬੋਲਣ ਲੱਗੀ ਹਾਂ।
ਅੱਛਾ, ਵੈਸੇ ਮੇਰਾ ਆਪਣਾ ਪੁਆਇੰਟ ਆਫ View ਆ, ਯਕੀਨ ਮੰਨੋ ਮੈਨੂੰ ਕੰਗਣਾ ਰਣਾਵਤ ਬਿਲਕੁਲ ਚੰਗੀ ਨਹੀਂ
ਹੂੰ
ਮੈਨੂੰ ਆਪ ਨੀ ਅੱਛੀ
ਲੱਗਦੀ ਪਰਸਨਲੀ।
ਮੈਨੂੰ ਖੁਦ ਪਤਾ ਨਹੀਂ
ਮੈਂ
ਲੱਗਦੀ, ਮੈਨੂੰ ਬਿਲਕੁਲ ਨਹੀਂ ਅੱਛੀ ਲੱਗਦੀ, ਪਤਾ ਨਹੀਂ ਕੀ ਗੱਲ ਹੈ,
ਕੀ ਆ।
ਪਰਸਨਲੀ ਤੇ ਜਦੋਂ ਦਾ
ਮੇਰਾ ਆਪਣਾ ਪਰਸਨਲ।
ਪਹਿਲੇ ਵੀ ਮੈਨੂੰ ਇਹ ਪਸੰਦ ਨਹੀਂ
ਹਾਂ, ਮੈਨੂੰ ਵੀ ਨਹੀਂ, ਜਦੋਂ
ਹੂੰ
ਸੀ, ਉਸ ਤੋਂ ਬਾਅਦ
ਦਾ ਇਹ ਵਾਕਿਆ ਹੋਇਆ ਉਸ ਤੋਂ ਇਲਾਵਾ ਉਸ ਤੋਂ ਬਾਅਦ ਤੇ ਮੈਨੂੰ ਬਿਲਕੁਲ ਵੀ ਨਹੀਂ ਚੰਗੀ ਲੱਗਦੀ।
ਬਿਲਕੁਲ।
ਇਹਨੇ ਵੈਸੇ ਵੀ ਪੰਜਾਬ ਦੇ ਖਿਲਾਫ ਨਾ ਕਾਫੀ ਕੰਟਰੋਵਰਸੀਆਂ ਕੀਤੀਆਂ ਨੇ ਗੱਲਾਂ।
ਹਾਂ, ਕੀਤੀਆਂ ਨੇ, ਕੀਤੀਆਂ ਨੇ।
ਉਦੋਂ ਵੇਖਿਆ ਸੀ ਇਹਦੀ ਤੇ ਸ਼ੁਭ ਦੀ ਕਿੰਨੀ ਕੰਟਰੋਵਰਸੀ ਚੱਲੀ ਸੀ, ਤੇ ਇਹਨੇ ਵੈਸੇ ਵੀ ਨਾ ਕਾਫੀ ਸਾਰਾ ਕੰਟਰੋਵਰਸੀਆਂ ਕੀਤੀਆਂ
ਹਾਂਜੀ ਹਾਂਜੀ।
ਦਿਲਜੀਤ ਨੇ ਵੀ ਸਹੀ ਇਹਨੂੰ ਅ, ਬੋਲ
ਹੋਈਆਂ ਨੇ। ਹਾਂ,
ਹਾਂ
ਦਿੱਤੇ ਸੀ ਫਿਰ।
ਅ, ਦਿਲਜੀਤ ਭਾਜੀ ਨੇ ਵੀ ਇਹਦੇ ਬਾਰੇ ਚ ਬਿਲਕੁਲ ਸਹੀ ਆਖਿਆ ਸੀ, ਲੇਕਿਨ ਨਾ ਨਹੀਂ ਇੰਜ ਹੋਣਾ ਨਹੀਂ ਚਾਹੀਦਾ ਸੀ ਵੈਸੇ ਨਾ, ਇਹਨੂੰ ਬਿਲਕੁਲ ਵੀ ਇੰਜ ਨਹੀਂ
ਹਾਂ ਬਿਲਕੁਲ।
ਅੱਛਾ, ਪਹਿਲੇ ਕੁਝ ਫਿਲਮਾਂ ਨਹੀਂ ਸੀ ਚੱਲਦੀਆਂ, ਉਹ ਤੋਂ ਫਿਰ ਇਸ ਵਜ੍ਹਾ ਤੋਂ ਵੀ ਕ- ਕਾਫੀ ਫਿਲਮਾਂ ਫਲੋਪ ਹੋਈਆਂ ਇਹਦੀਆਂ, ਕਿ ਜਦੋਂ
ਬੋਲਣਾ ਚਾਹੀਦਾ ਸੀ। ਹਾਂ।
ਹਾਂ, ਉਸ ਤੋਂ ਬਾਅਦ ਬ- ਮੈਂ ਤੇ ਕਦੇ ਇਹਦੀ ਫਿਲਮ ਹੀ ਨਹੀਂ ਦੇਖੀ।
ਇਹਨੂੰ ਇਹਨੇ ਲੋਕਾਂ ਦੀ ਲੋਕਾਂ ਦੀਆਂ ਇੰਨੀਆਂ ਦਿਲ ਆਜ਼ਾਰੀਆਂ ਇਹਨੇ ਕੀਤੀਆਂ ਨੇ, ਤੇ ਫਿਰ ਲੋਕਾਂ ਨੇ ਕਿੱਥੇ ਇਹਦੀ ਫਿਲਮ ਵੇਖਣੀ ਹੈ ਔਰ ਸ-
ਮੈਂ ਤੇ ਯਾਦ ਵੀ ਨਹੀਂ। ਹਾਂ
ਯਾਰ, ਹੁਣ ਆਹ ਗੱਲ ਦੇਖੋ, ਗ- ਗੱਲ
ਯਾਰ, ਸੈਲੀਬ੍ਰਿਟੀ ਉਹ ਨਹੀਂ ਹੁੰਦਾ ਜਿਹੜਾ ਲੋਕਾਂ ਦਾ ਦਿਲ ਦੁਖਾਏ।
ਅੱਛਾ, ਉਹਨਾਂ ਨੇ ਗੱਲ ਸਹੀ ਕਹੀ ਹੈ ਕਿ ਸ- ਜਿਹੜਾ ਅ, ਹੁੰਦਾ ਕਲਾਕਾਰ ਉਹ ਸਾਂਝਾ ਹੁੰਦਾ ਹੈ।
ਯਾਰ ਤੁਸੀਂ ਮੈਂ
ਉਹ ਸਾਂਝਾ ਹੁੰਦਾ, ਸਭ ਦਾ ਹੁੰਦਾ, ਹਾਂ।
ਉਹ ਇਹ ਪਾਰਟੀਆਂ ਨਾਲ ਵੀ ਜੁੜ ਗਈ, ਇਹ ਬਿਲਕੁਲ ਇੱਕ ਪਾਰਟੀ ਦੀ ਹੋ ਕੇ ਰਹਿ
ਬਿਲਕੁਲ
ਹਾਂ।
ਗਈ, ਇਹਨੇ ਮਤਲਬ ਪੰਜਾਬ ਦੇ ਖਿਲਾਫ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਬਿਲਕੁਲ, ਹੁਣ ਤੁਸੀਂ ਆਹ ਦੇਖੋ ਨਾ, ਤੁਸੀਂ ਸਵੇਰ ਤੋਂ ਲੈ ਕੇ ਸ਼ਾਇਦ ਰਾਤ ਦੇ ਤੱਕ ਤੁਸੀਂ ਚੌਵੀ ਘੰਟੇ ਡਿਊਟੀ ਕਰ ਰਹੇ ਹੋ।
ਬਿਲਕੁਲ।
ਜਦੋਂ ਤੁਸੀਂ ਆਪਣੇ ਉਸਤਾਦ ਦੇ ਕੋਲੋਂ ਤਨਖਾਹ ਲੈਣ ਜਾਂਦੇ ਹੋ ਤੇ ਉਹ ਤੁਹਾਨੂੰ ਕਹਿੰਦਾ ਹੈ ਕਿ ਤੂੰ ਤੇ ਮਤਲਬ ਕਿ ਗਲਤ ਕੰਮ ਕਰ ਰਿਹਾ ਵਾ। ਕੱਲ ਤੁਸੀਂ ਆਪਣੇ ਮਤਲਬ ਦਿਲੋਂ ਕਰ ਰਹੇ ਹੋ, ਨੀਅਤ ਸਾਫ਼ ਕਰਕੇ ਕਰ ਰਹੇ ਹੋ,
ਹੂੰ
ਬਿਲਕੁਲ।
ਤੁਹਾਨੂੰ ਦੁੱਖ ਹੋਏਗਾ।
ਬਿਲਕੁਲ।
ਹੁਣ ਉੱਥੇ ਹਰ ਕੋਈ ਆਪਣੇ ਹੱਕਾਂ ਦੇ ਲਈ ਬੈਠਾ ਹੋਇਆ ਸੀਗਾ,
ਹੂੰ
ਹੂੰ
ਆਪਣੇ ਹੱਕ ਮੰਗ ਰਿਹਾ ਸੀਗਾ, ਤੇ ਇਹਦਾ ਕਹਿਣਾ ਨਹੀਂ ਇਹਦਾ ਤੇ ਯਾਰ ਇਹਦਾ ਤੇ ਬਣਦਾ ਸੀਗਾ ਕਿ ਇਹ ਸਪੋਰਟ ਦੇ ਵਿੱਚ ਨਾਲ ਖਲੋਂਦੀ ਜਾ ਕੇ, ਲੇਕਿਨ ਇਹਨੇ ਆ
ਨਾਲੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਸਪੋਰਟ ਕਰਦੀ ਉਹਨਾਂ ਦੀ, ਹਾਂ।
ਨਾਲ ਖਲੋਂਦੀ ਕਿ ਸ਼ਾਇਦ ਇਹਨੂੰ ਵੀ ਕੋਈ ਵੋਟ ਲੱਭ ਜਾਂਦੀ
ਗੱਲ ਕੀਤੀ।
ਹਾਂ।
ਹਾਂ, ਬਿਲਕੁਲ ਇੰਝ ਹੀ ਆ।
ਪੰਜਾਬ ਤੋਂ।
ਹੂੰ
ਬਾਕੀ ਜੀ ਹੁਣ ਪਤਾ ਨਹੀਂ ਮਾਫੀ ਮਿਲ ਗਈ ਆ ਉਧਰੋਂ, ਮੰਗ ਤੇ ਲਈ ਆ ਮਾਫੀ, ਪਤਾ ਨਹੀਂ ਹੁਣ ਉਧਰੋਂ ਮਿਲੀ ਆ ਕਿ ਨਹੀਂ।
ਅੱਛਾ, ਦੇਖ ਲੋ, ਉਹਨਾਂ ਨੇ ਕਿਹਾ, ਉਹਨਾਂ ਨੇ ਬੁਲੰਦ ਕਰਤਾ, ਉਹਨਾਂ ਨੇ ਕਿਹਾ ਦੇਖ ਲੋ, ਇੱਕ ਕਲਾਕਾਰ ਨੂੰ ਇੱਕ ਆਮ ਔਰਤ ਪੰਜਾਬ ਦੀ ਨੇ ਬਠਿੰਡੇ ਚ ਲਿਆ
ਲੇਕਿਨ ਬੇਬੇ ਜੀ ਨੇ ਪੰਜਾਬ ਦਾ ਸਿਰ ਵਾਕਈ ਹੀ ਬੁਲੰਦ ਕਰਤਾ। ਕੋਰਟ 'ਚ ਘਸੀਟ ਲਿਆਈ ਹੈ।
ਤੁਹਾਨੂੰ ਯਾਦ ਆ ਇਹਨੂੰ ਏਅਰਪੋਰਟ ਦੇ ਉੱਤੇ ਸਾਡੇ ਇੱਕ ਪੰਜਾਬੀ ਭੈਣ ਨੇ ਥੱਪੜ ਵੀ ਮਾਰਿਆ ਸੀਗਾ ਐਸੇ ਗੱਲੋਂ।
ਬਠਿੰਡੇ ਲਿਆ ਕੇ ਮਾਰਿਆ, ਥੱਪੜ ਮਾਰਿਆ ਸੀ, ਹਾਂਜੀ।
ਹਾਂ। ਹੂੰ
ਤੇ ਹੁਣ ਉਹਨੂੰ ਪਤਾ ਹੈ ਕਿ ਪੰਜਾਬੀਆਂ ਅੱਗੇ ਕੁਛ ਵੀ ਨਹੀਂ, ਉਹਨੂੰ ਪਤਾ ਹੈ ਮਾਫੀ ਮੰਗਾਂਗੀ ਤੇ ਜ਼ਰਾ ਮੇਰੀ ਜਿਹੜੀ ਆ ਉਹ ਜ਼ਰਾ ਮੇਰਾ ਨਾਮ ਹਾਂ
ਹਾਂ, ਰੈਪੂਟੇਸ਼ਨ ਥੋੜੀ ਜਿਹੀ ਸਹੀ ਹੋਏਗੀ,
ਅੱਛਾ, ਦੇਖੋ ਉਹਦੀ ਵੀ
ਬਣੇਗੀ।
ਹਾਂ।
ਕਿੰਨੀ ਜੁਰਤ ਨਾ,
ਉਹ ਦੇਖੋ ਸਾਡੇ
ਹਾਂ।
ਹਨਾ, ਉਹਨੇ ਵੀ ਉਦੋਂ ਵੀ ਬਹੁਤ ਮਜ਼ਾ ਆਇਆ ਸੀ ਵੈਸੇ
ਪੰਜਾਬ ਫਿਰ ਪੰਜਾਬ ਆ।
ਹਾਂ,
ਵੇਖ ਕੇ ਨਾ ਉਹ ਕਲਿੱਪ।
ਤੁਹਾਨੂੰ ਪਤਾ ਹੈ ਕਿ ਪੰਜਾਬ ਆਪਣੇ ਹੱਕ ਦੀ ਗੱਲ ਦੇ ਉੱਤੇ ਨਾ
ਹਮ
ਡਟ ਜਾਂਦਾ।
ਡਟ ਜਾਂਦੇ ਆ।
ਹੂੰ ਔਰ ਬੰਦਾ ਹੋਣਾ ਵੀ ਉਹੀ
ਬਿਲਕੁਲ ਇਹ ਗੱਲ ਤੇ ਹੈ।
ਹਾਂ,
ਚਾਹੀਦਾ ਜਿਹੜਾ ਆਪਣੇ ਹੱਕ ਦੀ ਗੱਲ ਤੇ ਡਟ ਜਾਵੇ।
ਤੇ ਤੁਸੀਂ ਦੇਖ ਲਓ ਇਹਦਾ ਇਹਦੀ ਆ ਗਲਤੀ ਕਰਨ ਤੋਂ ਬਾਅਦ ਨਾ ਇਹਨੂੰ ਕਿਸੇ ਨੇ ਮੂੰਹ ਲਾਣਾ ਪਸੰਦ ਨਹੀਂ ਕੀਤਾ, ਇਹਨੂੰ
ਹਮ
ਹੂੰ ਹੂੰ
ਵੇਖਣਾ ਪਸੰਦ ਨਹੀਂ ਕੀਤਾ।
ਐਗਜ਼ੈਕਟਲੀ।
ਤੇ ਹੁਣ ਉਹ ਆਪਣੇ ਆਪ ਨੂੰ ਮਤਲਬ ਸਹੀ ਕਰਨ ਵਾਸਤੇ ਹੁਣ ਮਾਫੀ ਮੰਗ ਰਹੀ ਆ, ਇਹ ਕਰ ਰਹੀ ਆ, ਉਹ ਕਰ ਰਹੀ ਆ।
ਹੂੰ ਹੁਣ ਉਹ ਜੀ ਉਹ ਹੁਣ ਉਹ ਜੋ ਮਰਜ਼ੀ ਕਹਿੰਦੀ ਰਹੇ ਕਿ ਜੋ ਮੀਮ ਬਣ ਗਈ ਸੀ, ਉਹ ਇਹ ਬਣ ਗਈ ਸੀ, ਉਹ
ਉਹਨੂੰ ਪਤਾ ਨਾ ਹੁਣ ਮੈਨੂੰ ਦੇਣ ਦੇਣਾ ਪੈਣਾ,
ਹਾਂ,
ਬਣ ਗਈ ਸੀ, ਲੇਕਿਨ ਗੱਲ ਤੇ ਇਹਨੇ ਕੀਤੀ ਸੀ ਨਾ।
ਦੇਣ ਦੇਣਾ ਪੈਣਾ ਉਹਨੂੰ।
ਉਹੀ ਤਾਂ ਕਿਹਾ।
ਹੂੰ
ਬਾਕੀ ਜੀ ਤੁਸੀਂ ਕੀ ਕਹਿੰਦੇ ਹੋ, ਸਾਡੇ ਭੈਣ ਭਰਾਵਾਂ ਦੀ ਕੀ ਰਾਏ ਆ, ਰੋਸ਼ਨੀ ਪਾਓ ਜ਼ਰਾ।
ਹਾਂ, ਕਿ ਇਹਨੂੰ ਮਾਫੀ ਮਿਲਣੀ ਚਾਹੀਦੀ ਸੀ ਕਿ ਨਹੀਂ ਮਿਲਣੀ ਚਾਹੀਦੀ ਸੀ।
ਹਾਂਜੀ, ਨਹੀਂ ਮਿਲਣੀ ਚਾਹੀਦੀ। ਮੈਨੂੰ ਲੱਗਦਾ ਹਜੇ ਉਧਰੋਂ ਕੋਈ ਰਿਸਪੌਂਸ ਨਹੀਂ ਆਇਆ
ਉਧਰੋਂ
ਹਾਂ
ਬੇਬੇ ਵੱਲੋਂ।
ਰਿਸਪੌਂਸ ਨਹੀਂ ਆਇਆ, ਉਹਨੇ ਮਾਫੀ ਮੰਗ ਲਈ ਆ।
ਹਾਂ, ਉਹਨਾਂ ਨੇ ਉਹੀ ਨਾ ਪਤਾ ਦੇਖਦੇ ਆ ਅੱਗੇ ਕੋਈ ਅਪਡੇਟ
ਹਮ
ਹਾਂ,
ਹੈਗੀ ਮੀਡੀਆ ਕੋਲੋਂ ਤੇ ਲਾਜ਼ਮੀ ਸਾਡੇ ਨਾਲ ਸਾਂਝੀ ਕਰਨਾ,
ਸਾਂਝੀ ਕਰੀਓ ਜੀ।
ਬਿਲਕੁਲ।
ਸ਼ੇਅਰ ਕਰਨਾ। ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਰੱਬ ਸਾਰੇ
ਰੱਖੋ ਆਪਣਾ
ਸਾਰਿਆਂ ਨੂੰ
ਭੈਣ ਭਰਾਵਾਂ ਨੂੰ ਕਲਾਸ।
ਖਿਆਲ ਤੇ ਰੱਬ ਸਭ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਚ ਰੱਖੇ।